ਸ਼ਹੀਦ ਸਿੰਘਾਂ ਦੀ ਯਾਦ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਬਿਰਾਜਮਾਨ ਸਾਧ ਸੰਗਤ ਦੀ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਮੌਕੇ ਤੇ ਸ਼ਹੀਦ ਸਿੰਘਾਂ ਦੀ ਬਾਬਤ ਦੋ ਚਾਰ ਬੇਨਤੀਆਂ ਦਿੱਤੇ ਹੋਏ ਸਮੇਂ 'ਚ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤਾਂ ਇਹ ਕਿ ਸਾਨੂੰ ਇਸ ਤਰ੍ਹਾਂ ਦੇ ਸਮਾਗਮ ਅਤੇ ਇਹ ਬੇਨਤੀ ਕਰਨ ਦੀ ਲੋੜ ਕਿਉਂ ਹੈ। ਪਹਿਲੀ ਬੇਨਤੀ ਇਸੇ ਗੱਲ ਬਾਬਤ ਹੀ ਹੈ ਮੇਰੀ। ਅੱਜ ਅਸੀਂ ਸਾਰੇ ਆਪਣੀ ਇੱਕ ਜ਼ਿੰਦਗੀ ਦੇ ਆਮ ਦੌਰ ਦੇ ਵਿੱਚ ਹਾਂ ਤੇ ਜਦੋਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਜਿਹੜਾ ਸੰਘਰਸ਼ ਦਾ ਵੇਲਾ ਸੀ, ਤਾਂ ਬਹੁਤੇ ਲੋਕ ਉਹਨੂੰ ਯਾਦ ਕਿਵੇਂ ਕਰਦੇ ਨੇ, ਇਹ ਸਾਰਾ ਵੇਖਣ ਵਾਲਾ ਮਸਲਾ ਹੈ। ਇੱਥੋਂ ਹੀ ਮੇਰੀ ਗੱਲ ਸ਼ੁਰੂ ਹੋਣੀ ਹੈ। ਤੁਸੀਂ ਕਿਸੇ ਨੂੰ ਇੱਥੋਂ ਬੋਲਦਿਆਂ ਵੇਖੋ, ਚਾਹੇ ਉਹ ਚੋਣਾਂ ਪਰਚੀਆਂ ਵਾਲੇ ਲੀਡਰ ਹੋਣ, ਚਾਹੇ ਸਿਆਣੇ ਹੋਣ, ਉਹ ਸੰਘਰਸ਼ ਦੇ ਦੌਰ ਨੂੰ, ਉਸ ਸਮੇਂ ਨੂੰ ਕੀ ਕਹਿ ਕੇ ਬੁਲਾਉਂਦੇ ਨੇ, ਉਹਦਾ ਕੀ ਨਾਂ ਰੱਖਦੇ ਨੇ, ਇਹ ਗੱਲ ਸਾਨੂੰ ਦੱਸ ਦਿੰਦੀ ਹੈ ਕਿ ਅੱਜ ਸਾਡੀ ਜ਼ਿੰਦਗੀ ਦਾ ਮੂੰਹ ਕਿੱਧਰ ਹੈ ਤੇ ਉਸ ਵੇਲੇ ਜਿਹੜਾ ਮੂੰਹ ਸੀ ਅਸੀਂ ਉਹਨੂੰ ਕਿਵੇਂ ਸਮਝਦੇ ਹਾਂ। ਕਿਸੇ ਥਾਂ ਦੇ ਉੱਤੇ ਜਿਹੜੇ ਲੋਕ ਵੱਸਦੇ ਨੇ, ਉਹ ਆਪਣੇ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਵੱਡਾ ਕਰਨ ਖਾਤਰ ਜਿਹੜਾ ਸਭ ਤੋਂ ਜ਼ਰੂਰੀ ਕੰਮ ਕਰਦੇ ਹੈ, ਉਹ ਹੁੰਦਾ ਹੈ ਕਿ ਉਹ ਆਪਣਾ ਵਿਰਸਾ ਸਿਖਾਉਂਦੇ ਬੱਚਿਆਂ ਨੂੰ। ਜਿਹੜਾ ਪਾਲਣ ਪੋਸ਼ਣ ਜਾਨਵਰਾਂ ਵਰਗਾ ਹੈ, ਉਹ ਸਾਰੇ ਹੀ ਕਰਦੇ ਨੇ ਕਿ ਬੱਚੇ ਨੂੰ ਖੁਰਾਕ ਦਿਓ, ਉਹਦੀ ਰਾਖੀ ਕਰੋ, ਉਹਨੂੰ ਧੁੱਪ ਛਾਂ ਤੋਂ ਬਚਾਓ। ਬੰਦੇ ਦੇ ਬੰਦੇ ਹੋਣ ਦਾ ਕੰਮ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਉਹਨੂੰ ਆਪਣਾ ਵਿਰਸਾ ਸਿਖਾਉਂਦੇ ਹਾਂ ਕਿ ਪੁੱਤਰਾ ਆਪਾਂ ਕੌਣ ਤੇ ਆਪਣਾ ਕੀ ਫਰਜ਼। ਅੱਜ ਦੇ ਮੌਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਕਿਹੜੇ-ਕਿਹੜੇ ਰੂਪ 'ਚ ਮਰ ਰਹੀ ਹੈ, ਇਹ ਗੱਲ ਮੈਂ ਤਾਂ ਕਰਨੀ ਚਾਹਾਂਗਾ ਕਿ ਜਿਹੜੇ ਸ਼ਹੀਦ ਹੋਏ ਨੇ ਉਹ ਮੌਤ ਤੇ ਜਿਹੜੀ ਸਾਡੇ ਬੱਚੇ ਹੁਣ ਮਰਦੇ ਨੇ, ਇਹ ਮੌਤ 'ਚ ਕਿੰਨਾ ਕੁ ਫਰਕ ਹੈ।
ਹੁਣ ਸਾਡੇ ਜਿਹੜੇ ਬੱਚੇ ਮਰ ਰਹੇ ਨੇ, ਇੱਕ ਸਭ ਨੂੰ ਪਤਾ ਹੈ ਨਸ਼ੇ ਦਾ, ਦੂਜਾ ਸਭ ਨੂੰ ਪਤਾ ਹੈ ਬਿਮਾਰੀ ਦਾ ਕਿ ਦੇਖੋ ਜੀ ਗੱਭਰੂਆਂ ਨੂੰ ਹਾਰਟ ਅਟੈਕ ਹੋਈ ਜਾਂਦਾ, ਦੌਰੇ ਪਈ ਜਾਂਦੇ ਨੇ। ਇਹ ਦੋ ਗੱਲਾਂ ਸਭ ਨੂੰ ਪਤਾ ਨੇ। ਤੀਜੀ ਵੀ ਸਭ ਨੂੰ ਪਤਾ ਹੈ ਕਿ ਸਾਡੇ ਧੀ ਪੁੱਤ ਇਹ ਧਰਤੀ ਛੱਡ ਕੇ ਜਾਣ ਨੂੰ ਕਾਹਲੇ ਨੇ। ਚੌਥੀ ਜਿਹੜੀ ਸਾਨੂੰ ਪਤਾ ਹੈ ਪਰ ਅਸੀਂ ਮੰਨਦੇ ਨਹੀਂ ਹਾਂ, ਉਹ ਹੈ ਕਿ ਰੋਜ਼ ਸੜਕਾਂ ਦੇ ਉੱਤੇ ਗੱਡੀਆਂ ਜਾਂ ਛੋਟੇ ਵਹੀਕਲ ਵੱਜ ਕੇ ਕਿੰਨੇ ਮਰਦੇ ਨੇ ਸਾਡੇ ਧੀਆਂ ਪੁੱਤ, ਉਹ ਵੀ ਮੌਤ ਦਾ ਇੱਕ ਵੱਡਾ ਹਿੱਸਾ ਹੈ। ਇੱਕ ਹੋਰ ਰੂਪ ਹੈ ਜਿਹੜਾ ਪਿਛਲੇ 10-12 ਸਾਲਾਂ 'ਚ ਸਰਕਾਰ ਗੋਲੀ ਮਾਰ ਕੇ ਮਾਰਦੀ ਹੈ, ਪਰ ਉਹਨਾਂ ਨੂੰ ਕਹਿੰਦੀ ਹੈ ਗੈਂਗਸਟਰ। ਬੱਚੇ ਤੇ ਸਾਡੇ ਹੀ ਨੇ ਜੀ, ਤਾਂ ਸਾਡੇ ਜਿਹੜੇ ਬੱਚੇ ਨੇ ਉਹ ਨਸ਼ੇ ਨਾਲ, ਬਿਮਾਰੀ ਨਾਲ, ਸੜਕਾਂ 'ਤੇ ਸਰਕਾਰ ਦੀ ਗੋਲੀ ਨਾਲ ਮਰ ਰਹੇ ਨੇ ਜਾਂ ਉਦੋਂ ਬਾਅਦ ਉਹ ਬਾਹਰ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਦੇ ਵਿੱਚ ਇੱਕ ਗੱਲ ਸਾਂਝੀ ਕਿ ਉਹਨਾਂ ਦੇ ਮਨਾਂ 'ਚ ਜਿਹੜਾ ਸਾਡਾ ਦੌਰ ਬੀਤਿਆ ਪਿੱਛੇ, ਉਹਦੀ ਤਸਵੀਰ ਕੀ ਹੈ, ਉਹਨਾਂ ਦੇ ਮਨਾਂ 'ਚ ਉਹਦੀ ਸਮਝ ਕੀ ਹੈ। ਇਹ ਗੱਲ ਮੈਨੂੰ ਆਪਣੇ ਮੂੰਹੋਂ ਕਹਿਣ ਦੀ ਲੋੜ ਨਹੀਂ ਹੈ। ਅਸੀਂ ਇੱਥੋਂ ਬਾਹਰ ਨਿਕਲਾਂਗੇ, ਦੇਖ ਲਾਂਗੇ ਕਿ ਸਾਡੇ ਧੀਆਂ ਪੁੱਤਾਂ ਦੀਆਂ ਸ਼ਕਲਾਂ ਕਿਹੋ ਜਿਹੀਆਂ ਨੇ, ਉਹਨਾਂ ਦੇ ਕੱਪੜੇ ਕਿਹੋ ਜਿਹੇ ਨੇ, ਉਹ ਕਿਹੜੇ ਸ਼ਬਦ ਬੋਲਦੇ ਨੇ, ਉਹ ਕਿਹੜੀਆਂ ਗੱਲਾਂ ਪਸੰਦ ਕਰਦੇ ਨੇ। ਤੇ ਜਿਹੜੇ ਇਹ ਹਾਲਾਤ ਨੇ, ਜੇ ਸਾਨੂੰ ਲੱਗਦਾ ਕਿ ਇਹ ਠੀਕ ਨੇ ਤਾਂ ਉਹਨਾਂ ਲਈ ਮੇਰੀ ਬੇਨਤੀ ਤਾਂ ਬੇਫਾਇਦਾ। ਜੇ ਲੱਗਦਾ ਠੀਕ ਨਹੀਂ ਹੈ ਤਾਂ ਬੇਨਤੀ ਦਾ ਅਗਲਾ ਹਿੱਸਾ ਹੈ ਕਿ ਜਿਹੜੀ ਹੁਣ ਹਾਲਾਤ ਹੈ ਇਹ ਠੀਕ ਕਿਵੇਂ ਹੋਵੇਗੀ, ਇਹਦੇ 'ਚ ਸ਼ਹੀਦ ਸਿੰਘਾਂ ਦੀ ਯਾਦ ਦਾ ਕੀ ਹਿੱਸਾ ਹੋਵੇਗਾ। ਉਹਦੇ ਲਈ ਦੂਜੀ ਬੇਨਤੀ ਕਿ ਅਸੀਂ ਜਿਹੜੀ ਆਪਣੀ ਵਿਰਾਸਤ ਆਪਣੇ ਧੀਆਂ ਪੁੱਤਾਂ ਨੂੰ ਦੇਣੀ ਹੈ, ਉਹ ਦੇਣੀ ਕਿਵੇਂ ਹੈ, ਇਹ ਗੱਲ ਦਾ ਬਹੁਤ ਫਰਕ ਪੈਂਦਾ। ਸਾਨੂੰ ਕੋਈ ਵੈਦ ਬਿਮਾਰੀ ਦੀ ਦਵਾਈ ਦੇ ਦੇਵੇ ਵੀ ਆਹ ਪੁੜੀ ਲੈ ਲੈ, ਪਰ ਜੇ ਇਹ ਨਾ ਦੱਸੇ ਕਿ ਇਹਨੂੰ ਪਾਣੀ ਨਾਲ ਲੈਣਾ ਕਿ ਇਹਨੂੰ ਦੁੱਧ ਨਾਲ ਲੈਣਾ, ਇਹ ਰੋਟੀ ਖਾਣ ਤੋਂ ਪਹਿਲਾਂ ਲੈਣੀ ਕਿ ਰੋਟੀ ਦੇ ਨਾਲ ਕਿ ਰੋਟੀ ਤੋਂ ਬਾਅਦ, ਤਾਂ ਉਹ ਦਵਾਈ ਦਾ ਜਿਹੜਾ ਅਸਰ ਹੈ ਉਹ ਉਲਟਿਆ ਵੀ ਹੋ ਜਾਂਦਾ ਕਿ ਜਿਹੜੀ ਦਵਾਈ ਦੇਣੀ ਹੈ ਉਹ ਦਵਾਈ ਦੇਣੀ ਕਿਵੇਂ ਹੈ।
ਇਹ ਬੇਨਤੀ ਮੈਂ ਤਾਂ ਕਰ ਰਿਹਾ ਕਿ ਥੋੜ੍ਹੇ ਜਿਹੇ ਸਮੇਂ ਤੋਂ ਇੱਕ ਇਹ ਗੱਲ ਸਾਡੇ ਸਾਹਮਣੇ ਆਈ ਜਾਂਦੀ ਹੈ ਕਿ ਆਪਣਾ ਇਤਿਹਾਸ, ਆਪਣਾ ਵਿਰਸਾ ਸਿੱਖੋ, ਪਰ ਵਪਾਰੀਆਂ ਦੇ ਕੰਮਾਂ ਰਾਹੀਂ, ਕਿ ਤੁਹਾਡੇ ਧੀ ਪੁੱਤ ਸਿਨੇਮੇ ਜਾ ਕੇ ਇਤਿਹਾਸ ਫਿਲਮ ਵਜੋਂ ਦੇਖਣ। ਇਹ ਦਵਾਈ ਦਾ ਤਰੀਕਾ ਹੈ। ਦੂਜੀ ਬੇਨਤੀ ਇਸ ਗੱਲ ਨਾਲ ਸੰਬੰਧਿਤ ਹੈ ਕਿ ਜਿਹੜਾ ਅਸੀਂ ਆਪਣਾ ਇਤਿਹਾਸ, ਆਪਣਾ ਵਿਰਸਾ ਬੱਚਿਆਂ ਨੂੰ ਦੱਸਣਾ ਵੀ ਹੈ, ਉਹ ਦੱਸਣਾ ਕਿਵੇਂ ਹੈ? ਕਿਉਂਕਿ ਜੋ ਸਾਡਾ ਅੱਜ ਦਾ ਹਾਲਾਤ ਹੈ, ਉਹਦੇ 'ਚ ਇਸ ਗੱਲ ਦਾ ਹਿੱਸਾ ਹੈ ਕਿ ਅਸੀਂ ਆਪਣਿਆਂ ਧੀਆਂ ਪੁੱਤਾਂ ਨੂੰ ਆਪਣਾ ਵਿਰਸਾ ਕਿਵੇਂ ਦੱਸਿਆ। ਜੇ ਸਹੀ ਦੱਸਿਆ ਹੁੰਦਾ ਤਾਂ ਹਾਲਾਤ ਸਹੀ ਹੁੰਦਾ। ਇਸ ਕਰਕੇ ਇਹ ਜਿਹੜਾ ਦੂਜੀ ਬੇਨਤੀ ਹੈ ਦੱਸਣ ਦੇ ਮਾਮਲੇ 'ਚ, ਸਾਡੀ ਪਰੰਪਰਾ 'ਚ ਸਾਡੇ ਕੋਲੇ ਜਿਹੜਾ ਇਸ ਗੱਲ ਦਾ ਅਭਿਆਸ ਹੈ, ਇੱਕ ਤਾਂ ਇਹ ਕਿ ਹਰ ਮਾਂ ਬਾਪ ਦਾ ਫਰਜ਼ ਹੈ ਕਿ ਉਹ ਆਪਣੇ ਮੂੰਹੋਂ ਆਪਣੇ ਧੀ ਪੁੱਤ ਨੂੰ ਆਪਣਾ ਇਤਿਹਾਸ ਦੱਸੇ। ਦੂਜਾ, ਜੇ ਆਪਣੇ ਘਰ 'ਚ ਨਹੀਂ ਹੈ ਤਾਂ ਗੁਰੂ ਦੇ ਘਰ 'ਚ। ਸਾਡੀ ਪਰੰਪਰਾ 'ਚ ਇਹ ਦੋ ਹੀ ਥਾਵਾਂ ਸੀ ਜਿੱਥੋਂ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਆਪਣਾ ਇਤਿਹਾਸ ਸਿਖਾਉਂਦੇ ਸੀ, ਸੁਣਾਉਂਦੇ ਸੀ। ਹੁਣ ਇਦੋਂ ਬਾਅਦ ਦੋ ਥਾਵਾਂ ਹੋਰ ਹੋ ਗਈਆਂ ਨੇ ਜਿੱਥੋਂ ਬੱਚਿਆਂ ਨੂੰ ਇਤਿਹਾਸ ਸੁਣਾਇਆ ਪੜ੍ਹਾਇਆ ਜਾਂਦਾ ਹੈ। ਇੱਕ ਹੈ ਸਰਕਾਰਾਂ ਜਾਂ ਵਪਾਰੀਆਂ ਦੇ ਸਕੂਲ। ਲਗਭਗ 150 ਸਾਲ ਹੋ ਗਿਆ ਪੰਜਾਬ 'ਚ ਸਕੂਲ ਚੱਲਦਿਆਂ ਨੂੰ। ਤਾਂ ਸਾਡੇ ਧੀ ਪੁੱਤ ਆਪਣਾ ਇਤਿਹਾਸ ਸਰਕਾਰਾਂ ਦੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਸਰਕਾਰਾਂ ਦੇ ਸਕੂਲ 'ਚ ਜਿਹੜੀਆਂ ਸਾਡੇ ਧੀਆਂ ਪੁੱਤਾਂ ਨੂੰ ਮਾਰਦੀਆਂ ਨੇ। ਅਤੇ ਜਿਹਦੇ ਨਾਲ ਸਾਡੀ ਅਣਬਣ ਹੋ ਜਾਏ, ਉਹ ਸਾਡੇ ਜਵਾਕ ਨੂੰ ਸਾਡਾ ਇਤਿਹਾਸ ਕਿਵੇਂ ਪੜ੍ਹਾਊਗਾ, ਸਾਨੂੰ ਪਤਾ ਹੀ ਹੋਣਾ ਚਾਹੀਦਾ। ਇਦੋਂ ਅਗਲਾ ਰੂਪ ਜਿਹੜਾ ਸੀਸਾ ਸਾਹਮਣੇ ਚੱਲੀ ਜਾਂਦਾ, ਇਹ ਨਵਾਂ ਵਪਾਰ ਹੈ, ਵਿੱਚੇ ਸਿਨੇਮਾ, ਵਿੱਚੇ ਟੀਵੀ। ਇਹ ਵੀ ਇਤਿਹਾਸ ਵਿਰਸਾ ਪੜ੍ਹਾਉਣ ਦਾ ਤਰੀਕਾ ਏ। ਇੱਕ ਮਿਸਾਲ ਦਿੰਦਾ ਕਿ ਜਿਹੜੇ ਸਾਡੀਆਂ ਕੁੜੀਆਂ ਪੜ੍ਹ ਜਾਂਦੀਆਂ ਨੇ, ਉਹ ਆਪਦੇ ਮਾਂ ਪਿਓ ਨੂੰ ਵੀ, ਭੈਣਾਂ ਭਰਾਵਾਂ ਨੂੰ ਵੀ ਯਾਰ ਕਹਿਣ ਲੱਗ ਜਾਂਦੇ ਆ। ਕਿਉਂ? ਕਿਉਂਕਿ 40-50 ਸਾਲ ਪਹਿਲਾਂ ਤੋਂ ਹਿੰਦੀ ਫਿਲਮਾਂ ਦੇ ਵਿੱਚ ਇਹ ਵਿਖਾਇਆ ਗਿਆ ਤੇ ਸਾਡੇ ਧੀਆਂ ਪੁੱਤਾਂ ਨੇ ਉਹ ਸਿਨੇਮਾ, ਉਹ ਟੀਵੀ, ਉਹ ਸ਼ੀਸ਼ਾ ਦੇਖ ਦੇਖ ਕੇ ਜੋ ਸਿੱਖਿਆ ਵਿਰਸਾ, ਉਹ ਸਾਡੇ ਸਾਹਮਣੇ ਹੈ ਕਿ ਕਿੰਨਿਆਂ ਜਵਾਕਾਂ ਦਾ ਸਿਰ ਕਿਹੜੇ ਤਰੀਕੇ ਨਾਲ ਮੁੰਨਿਆ ਹੋਇਆ ਉਹ ਦੱਸਦਾ ਕਿ ਅਸੀਂ ਵਿਰਸਾ ਬੱਚਿਆਂ ਨੂੰ ਕਿੰਨਾ ਦੱਸਿਆ ਤੇ ਕਿਹੜੇ ਤਰੀਕੇ ਦੱਸਿਆ। ਸਾਡੇ ਕੋਲ ਆਪਣਾ ਤਰੀਕਾ ਹੈ, ਇੱਕ ਗੁਰੂ ਘਰ ਦਾ, ਇੱਕ ਆਪਣੇ ਘਰ ਦਾ। ਦੋ ਤਰੀਕੇ ਉਲਟੇ ਨੇ, ਇੱਕ ਸਰਕਾਰ ਦਾ, ਇੱਕ ਵਪਾਰੀ ਦਾ। ਤਾਂ ਸਾਨੂੰ ਇਹਨਾਂ ਚਾਰਾਂ ਤਰੀਕਿਆਂ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹੜਾ ਤਰੀਕਾ ਅਸੀਂ ਵਰਤ ਰਹੇ ਹਾਂ, ਜੇ ਉਹਦੀ ਜਾਣਕਾਰੀ ਨਹੀਂ ਹੈ ਤਾਂ ਜਿਹਦਾ ਉਹ ਤਰੀਕਾ ਹੈ, ਅਸੀਂ ਉਹਦਾ ਕੰਮ ਕਰ ਰਹੇ ਹਾਂ। ਇਦੋਂ ਅਗਲੀ ਬੇਨਤੀ ਕਿ ਜਿਹੜਾ ਇਤਿਹਾਸ ਹੈ ਉਹ ਸਾਰੇ ਲੋਕ ਆਪ ਨਹੀਂ ਲਿਖ ਸਕਦੇ, ਨਾ ਉਹ ਆਪ ਕਿਤੋਂ ਜਾ ਕੇ ਸੁਣ ਸਕਦੇ। ਕਿਸੇ ਥਾਂ ਦਾ ਜਿਹੜਾ ਇਤਿਹਾਸ ਹੈ ਉਹ ਕੁਝ ਪੜ੍ਹੇ ਹੋਏ ਬੰਦਿਆਂ ਨੇ ਲਿਖਣਾ ਹੁੰਦਾ ਹੈ। ਜਿਵੇਂ 18ਵੀਂ ਸਦੀ ਦਾ ਜਿਹੜਾ ਇਤਿਹਾਸ ਹੈ, ਸ਼ਹੀਦ ਹਜ਼ਾਰਾਂ ਲੱਖਾਂ ਸਿੰਘ ਹੋਏ, ਪਰ ਲਿਖਿਆ ਕਿੰਨੇ ਕੁ ਬੰਦਿਆਂ ਨੇ? ਭਾਈ ਰਤਨ ਸਿੰਘ ਭੰਗੂ, ਭਾਈ ਸੁੱਖਾ ਸਿੰਘ, ਭਾਈ ਕੁੰਵਰ ਸਿੰਘ, 7 ਜਾਂ 8 ਹਸਤੀਆਂ ਹੋਈਆਂ ਜਿਨ੍ਹਾਂ ਨੇ ਸਾਡਾ ਇਤਿਹਾਸ ਲਿਖਿਆ, ਜੋ ਅਸੀਂ ਅੱਜ ਸੁਣਾਉਂਦੇ ਹਾਂ। ਵੀ ਬਾਬਾ ਦੀਪ ਸਿੰਘ, ਉਹਨਾਂ ਨਾਲ ਲਗਭਗ 5000 ਸਿੰਘ ਸ਼ਹੀਦ ਹੋਏ। ਸਾਨੂੰ 2-4 ਦੇ ਨਾਂ ਪਤਾ ਨੇ, ਪਰ ਜਿਹਦੇ ਕਰਕੇ ਪਤਾ ਨੇ ਉਹ ਕੋਈ ਲਿਖਣ ਵਾਲਾ ਹੀ ਹੈ। ਉਹ ਬਾਬੇ ਦੀਪ ਸਿੰਘ ਦੇ ਨਾਲ ਦੇ ਸਿੰਘਾਂ ਕਰਕੇ ਨਹੀਂ ਹੈ, ਉਹਨਾਂ ਬਾਰੇ ਇਤਿਹਾਸ ਲਿਖਣ ਵਾਲੇ ਬੰਦੇ ਕਰਕੇ ਸਾਨੂੰ ਪਤਾ ਹੈ ਕਿ ਉਦੋਂ ਕੀ ਹੋਇਆ ਸੀ। ਤਾਂ ਹੁਣ ਜਿਹੜਾ ਸਾਡੇ ਇਸ ਧਰਤੀ ਦੇ ਉੱਤੇ ਪਿਛਲੇ 150 ਸਾਲ ਦੇ ਵਿੱਚ ਇਤਿਹਾਸ ਲਿਖਣ ਦਾ ਜਿਹੜਾ ਤਰੀਕਾ ਹੈ, ਉਹਦੀ ਮੈਂ ਇੱਕ ਬੇਨਤੀ ਕਰਨੀ ਕਿ ਹੁਣ ਜੋ ਖਾੜਕੂ ਸੰਘਰਸ਼ ਹੈ ਇਹਦੇ ਬਾਰੇ ਲਿਖਿਆ ਘੱਟ ਗਿਆ ਤੇ ਜੋ ਲਿਖਿਆ ਉਹਦੀ ਮੈਂ ਹਜੇ ਗੱਲ ਨਹੀਂ ਕਰਨੀ, ਪਰ ਉਹ ਪੜ੍ਹਾਇਆ ਨਹੀਂ ਜਾਣ ਲੱਗਾ। ਇਦੋਂ ਪਹਿਲਾਂ ਲਗਭਗ 100 ਵਰੇ ਪਹਿਲਾਂ ਦੋ ਵਾਰ ਸਾਡੇ ਬਜ਼ੁਰਗਾਂ ਨੇ, ਇੱਕ ਬੱਬਰ ਅਕਾਲੀ ਲਹਿਰ ਵੇਲੇ, ਦੂਜਾ ਗਦਰ ਲਹਿਰ ਵੇਲੇ ਗੁਰੂ ਦੇ ਆਸਰੇ ਨਾਲ ਜੰਗ ਲੜੀ। ਉਹਨਾਂ ਦਾ ਇਤਿਹਾਸ ਵੀ ਨਹੀਂ ਪੜ੍ਹਾਇਆ ਜਾਂਦਾ। ਉਦੋਂ ਵੀ ਪਹਿਲਾਂ ਅੰਗਰੇਜ਼ਾਂ ਦੇ ਨਾਲ ਜਿਹੜੀ ਸਿੱਖਾਂ ਨੇ ਜੰਗ ਲੜੀ, ਖਾਸ ਕਰਕੇ ਜਿਹੜੀ ਕੂਕਾ ਲਹਿਰ ਸੀ ਉਹਦੇ ਵੇਲੇ, ਭਾਈ ਮਹਾਰਾਜ ਸਿੰਘ ਦੇ ਵੇਲੇ ਤੇ ਜਿਹੜੀਆਂ ਦੋ ਵੱਡੀਆਂ ਜੰਗਾਂ ਸੀ ਉਹਨਾਂ ਦਾ ਵੀ ਉਹ ਇਤਿਹਾਸ ਵੀ ਉਸ ਤਰੀਕੇ ਨਹੀਂ ਪੜ੍ਹਾਇਆ ਗਿਆ। ਇਹ ਤਿੰਨੇ ਥਾਵਾਂ ਦਾ ਜਿਹੜਾ ਇਤਿਹਾਸ ਹੈ, ਇਹ ਸਹੀ ਕਿਵੇਂ ਨਹੀਂ ਪੜ੍ਹਾਇਆ ਗਿਆ, ਇਹਦੇ 'ਚ ਇੱਕ ਹਿੱਸਾ ਇਸ ਗੱਲ ਦਾ ਹੈ ਕਿ ਲਿਖਣ ਵੇਲੇ ਜਿਹੜਾ ਦਬਾਅ ਸੀ ਸਮੇਂ ਦੀ ਸਰਕਾਰ ਦਾ, ਉਹ ਸਭ ਤੋਂ ਵੱਡਾ ਸੀ। ਕਿਉਂਕਿ ਜਦੋਂ ਅੰਗਰੇਜ਼ ਆਏ, ਉਹਨਾਂ ਨੇ ਸਕੂਲ ਖੋਲ੍ਹੇ, ਸਾਡੇ ਪੜ੍ਹੇ ਹੋਏ ਬੰਦੇ ਉਹ ਮੰਨੇ ਗਏ ਜਿਹੜੇ ਅੰਗਰੇਜ਼ਾਂ ਨੇ ਚਿੱਠੀ ਲਿਖ ਕੇ ਦਿੱਤੀ ਕਿ ਤੂੰ ਪੜ੍ਹਿਆ। ਸਾਡੇ ਜਿਹੜੇ ਪੜ੍ਹੇ ਬੰਦੇ ਬਣੇ, ਉਹ ਪੜ੍ਹੇ ਸੀ ਅੰਗਰੇਜ਼ ਕੋਲੋਂ। ਸਾਡਾ ਇਤਿਹਾਸ ਸੀ ਅੰਗਰੇਜ਼ ਦੇ ਖਿਲਾਫ ਲੜਨ ਦਾ। ਅੰਗਰੇਜ਼ ਕੋਲੋਂ ਪੜ੍ਹਿਆਂ ਤੋਂ ਅੰਗਰੇਜ਼ ਦੇ ਖਿਲਾਫ ਲੜਨ ਦਾ ਇਤਿਹਾਸ ਲਿਖਿਆ ਨਾ ਗਿਆ। ਬੱਬਰ ਅਕਾਲੀ ਲਹਿਰ ਵੇਲੇ ਵੀ, ਕੂਕਾ ਲਹਿਰ ਵੇਲੇ ਵੀ, ਗਦਰ ਲਹਿਰ ਵੇਲੇ ਵੀ, ਹੁਣ ਵੀ ਜੋ ਪਿੱਛੇ ਸੰਘਰਸ਼ ਹੋਇਆ ਉਹਦੇ ਬਾਰੇ ਵੀ ਇਹੀ ਵਾਪਰ ਗਿਆ ਕਿ ਸਾਡੇ ਜਿਹੜੇ ਬਹੁਤੇ ਬੰਦੇ ਵਿਦਵਾਨ ਹੈ, ਉਹ ਪੜ੍ਹੇ ਹੋਏ ਸੀ ਸਰਕਾਰ ਦੇ ਤਰੀਕੇ ਤੋਂ, ਮੇਰੇ ਜਿਉਂ, ਉਹਨਾਂ ਤੋਂ ਲਿਖਿਆ ਨਹੀਂ ਗਿਆ। ਕਿਉਂਕਿ ਆਮ ਬੰਦੇ ਨੇ ਇਤਿਹਾਸ ਸਿਰਫ ਸੁਣ ਕੇ ਸੁਣਾਉਣਾ ਹੁੰਦਾ, ਪਰ ਲਿਖਣਾ ਕੰਮ ਵਿਦਵਾਨ ਦਾ ਹੁੰਦਾ। ਇਦੋਂ ਅਗਲੀ ਬੇਨਤੀ ਕਿ ਜੋ ਕੁਝ ਖਾੜਕੂ ਸੰਘਰਸ਼ ਬਾਰੇ ਜਾਂ ਗਦਰ ਲਹਿਰ ਬਾਰੇ ਜਾਂ ਅੰਗਰੇਜ਼ਾਂ ਦੇ ਖਿਲਾਫ ਜੰਗਾਂ ਬਾਰੇ ਸਾਡੇ ਬੰਦਿਆਂ ਨੂੰ ਪਤਾ ਹੈ, ਉਹ ਪਤੇ ਚੋਂ ਬਹੁਤਾ ਇਤਿਹਾਸ ਦੂਜਿਆਂ ਦਾ ਲਿਖਿਆ ਹੋਇਆ। ਜਿਹੜੇ ਪੜ੍ਹਨ ਜਾਣਦੇ ਨੇ ਉਹ ਵੇਖ ਲੈਣ ਕਿ ਮਹਾਰਾਣੀ ਜਿੰਦਾ ਬਾਰੇ, ਮਹਾਰਾਜੇ ਦਲੀਪ ਸਿੰਘ ਬਾਰੇ, ਮਹਾਰਾਜੇ ਰਣਜੀਤ ਸਿੰਘ ਬਾਰੇ ਜਿੰਨਾ ਲੁੱਚਾ ਕੁੱਤਾ ਲਿਖਿਆ ਅੰਗਰੇਜ਼ਾਂ ਨੇ ਤੇ ਸਾਡੇ ਸਿਆਣਿਆਂ ਨੇ ਉਹ ਸੱਚ ਮੰਨ ਲਿਆ। ਇੱਦਾਂ ਹੀ ਜੋ ਕੁਝ ਸਰਕਾਰ ਦੇ ਅਖਬਾਰਾਂ ਨੇ ਪ੍ਰਚਾਰ ਕੀਤਾ ਹੁਣ ਖਾੜਕੂ ਸੰਘਰਸ਼ ਵੇਲੇ, ਬਹੁਤੀਆਂ ਕਿਤਾਬਾਂ 'ਚ ਉਹੀ ਲਿਖਿਆ ਹੋਇਆ ਕਿ ਫਲਾਨਾ ਅਖਬਾਰ ਕਹਿੰਦਾ, ਫਲਾਨਾ ਰਸਾਲਾ ਕਹਿੰਦਾ, ਕਿ ਫਲਾਨਾ ਵਿਦਵਾਨ ਕਹਿੰਦਾ। ਤੇ ਜਿਹੜੀਆਂ ਗੱਲਾਂ ਉਹ ਅਖਬਾਰਾਂ 'ਚ ਚੱਲਦੀਆਂ ਸੀ, ਆਹ 2016 ਤੋਂ ਬਾਅਦ YouTube, Facebook ਚੱਲਦੀ ਹੈ, ਹੁਣ ਇੱਥੇ ਆ ਗਈਆਂ ਨੇ ਉਹ। ਤਾਂ ਜਿਹੜਾ ਸਾਡਾ ਇਤਿਹਾਸ ਹੈ, ਖਾਸ ਕਰਕੇ ਜਿਹੜਾ ਸੰਘਰਸ਼ ਹੈ, ਇਹਦੇ ਬਾਰੇ ਬਹੁਤ ਸਾਰੇ ਲੋਕ ਗੱਲਾਂ ਕਰਦੇ ਨੇ ਪਿਛਲੇ 20 ਸਾਲ ਤੋਂ ਮੈਂ ਦੇਖ ਰਿਹਾ। ਤੁਹਾਨੂੰ ਮੈਂ ਇੱਕ ਬਹੁਤ ਨੇੜੇ ਦੀ ਗੱਲ ਸੁਣਾਉਣਾ ਇੱਥੋਂ। ਇੱਥੇ ਨੇੜੇ ਪਿੰਡ ਆਪਣੇ ਮਹਿਮਾ ਸਵਾਈ, 2004 'ਚ ਜਦੋਂ ਦਿੱਲੀ ਦੀ ਵੱਡੀ ਅਦਾਲਤ ਨੇ ਕਿਹਾ ਕਿ ਜਿਹੜਿਆਂ ਨੂੰ ਲਵਾਰਸ ਕਹਿ ਕੇ ਮਾਰਿਆ ਗਿਆ, ਉਹਨਾਂ ਚੋਂ 20-22 ਬੰਦਿਆਂ ਨੂੰ ਅਸੀਂ ਲੱਖ ਲੱਖ ਰੁਪਈਆ ਦਿਆਂਗੇ ਤੇ ਮੁਕੱਦਮਾ ਖਾਰਜ ਹੋ ਜੂ। ਉਸ ਵੇਲੇ ਮੈਂ ਉਹਨਾਂ ਦਾ ਨਾਮ ਯਾਦ ਆਉਂਦਾ, ਅਮਰੀਕ ਸਿੰਘ ਮੁਕਤਸਰ ਹੋਣੀ, ਉਹਨਾਂ ਨੇ ਕਿਹਾ ਵੀ ਜੇ ਇਹਨਾਂ 20 ਬੰਦਿਆਂ ਨੂੰ ਅਸੀਂ ਮਨਾ ਲਈਏ ਕਿ ਸਰਕਾਰ ਦਾ ਲੱਖ ਲੱਖ ਰੁਪਈਆ ਨਾ ਲਓ ਤਾਂ ਮੁਕੱਦਮਾ ਗਾਹਾਂ ਚੱਲ ਸਕਦਾ। ਉਹਨਾਂ ਪਰਿਵਾਰਾਂ ਕੋਲ ਗਏ ਜਿਹੜੇ ਉਹ 20 ਪਰਿਵਾਰ ਸੀਗੇ। ਇੱਕ ਪਰਿਵਾਰ ਸੀ ਰੋਪੜ ਕੋਲ ਦਾ, ਬਜ਼ੁਰਗ ਸੀ, ਸ਼ਾਇਦ ਉਹਦਾ ਨਾਮ ਬੇਲਾ ਰਾਮ ਸੀ। ਉਹਦੇ ਮੁੰਡੇ ਨੂੰ ਚੱਕ ਕੇ ਪੁਲਿਸ ਨੇ ਮਾਰ ਦਿੱਤਾ ਸੀ। ਅਸੀਂ ਪੁੱਛ ਪੁਛਾ ਕੇ ਉਸ ਪਿੰਡ ਪਹੁੰਚੇ। ਉਹ ਪਿੰਡ 'ਚ ਕੋਈ ਇਹ ਨਾ ਦੱਸੇ ਕਿ ਇਸ ਨਾਂ ਦਾ ਬੰਦਾ ਵੀ ਕੋਈ ਹੈ। ਹੌਲੀ ਹੌਲੀ ਧੱਕੇ ਖਾ ਖੂ ਕੇ ਸਾਨੂੰ ਅੱਧੇ ਪੌਣੇ ਘੰਟੇ 'ਚ ਕਿਸੇ ਨੇ ਕਿਹਾ ਕਿ ਪਿੰਡ ਦੇ ਬਾਹਰ ਉਹ ਤੇ ਛੱਪਰ ਪਾਇਆ ਬੰਦੇ ਨੇ, ਉਹਦਾ ਨਾਮ ਬੇਲਾ ਰਾਮ। ਸਿਆਲ ਦੀ ਰੁੱਤ ਸੀ, ਹਨੇਰਾ ਸੀ, ਅਸੀਂ ਪਹੁੰਚੇ, ਪੁੱਛਿਆ ਉਹਨੂੰ, ਉਹ ਕਹਿੰਦਾ ਵੀ ਹਾਂ ਮੈਂ ਹੀ ਹਾਂ। ਉਹਦੀ ਹਾਲਤ ਦੇਖੀ, ਉਹਨੇ ਦੱਸਿਆ ਕਿ ਮੇਰੇ ਤੇ ਇਹ ਦਬਾਅ ਹੈ ਪਿੰਡ ਦੇ ਸਰਪੰਚ ਦਾ, ਇਲਾਕੇ ਦੇ ਥਾਣੇਦਾਰ ਦਾ ਤੇ ਹੋਰ ਮੋਹਤਬਰ ਬੰਦਿਆਂ ਦਾ ਕਿ ਤੂੰ ਸਰਕਾਰ ਖਿਲਾਫ ਮੁਕੱਦਮੇ ਚੋਂ ਪਿੱਛੇ ਹਟ ਜਾ। ਤੇ ਅਸੀਂ ਉਹਨੂੰ ਕਹਿਣ ਗਏ ਸੀ ਕਿ ਪਿੱਛੇ ਨਾ ਹਟ। ਸਰਕਾਰ ਪਿੱਛੇ ਹਟਣ ਦਾ ਲੱਖ ਰੁਪਈਆ ਦਿੰਦੀ ਸੀ ਤੇ ਅਸੀਂ ਮਾਈਆਂ ਭਾਈਆਂ ਤੋਂ 10,000 ਇਕੱਠਾ ਕੀਤਾ ਹੋਇਆ ਸੀ। ਉਹਨੂੰ ਹੁਣ ਕਿੱਦਾਂ ਕਹੀਏ? ਉਹਨੇ ਵੇਖਿਆ, ਉਹ ਕਹਿੰਦਾ ਤੁਸੀਂ ਇਹੀ ਕਹਿਣ ਆਏ ਹੋ ਕਿ ਮੈਂ ਆਪਣੇ ਪੁੱਤ ਦਾ ਮੁੱਲ ਨਾ ਵਟਾਂ? ਮੈਂ ਕਿਹਾ ਹਾਂਜੀ। ਕਹਿੰਦਾ ਲਿਆਓ ਅੰਗੂਠਾ ਕਿੱਥੇ ਲਾਵਾਂ? ਦੂਜੀ ਘਟਨਾ ਮਹਿਮੇ ਸਵਾਈ ਦੀ। ਵਾਢੀ ਦੀ ਰੁੱਤ ਸੀ, ਅਸੀਂ ਘਰੇ ਗਏ ਤਾਂ ਨਿੱਕੇ ਨਿੱਕੇ ਬੱਚੇ ਸੀ। ਪੁੱਛਿਆ ਕਿ ਤੁਹਾਡੀ ਮਾਤਾ ਕਿੱਥੇ? ਉਹ ਕਹਿੰਦੇ ਉਹ ਦਿਹਾੜੀ ਤੇ ਕਣਕ ਵੱਢਣ ਗਈ ਹੈ। ਲੋਕ ਆਪਣੇ ਘਰਾਂ ਤੋਂ ਥੋੜ੍ਹਾ ਥੋੜ੍ਹਾ ਸਿਰ ਕੱਢ ਕੇ ਝਾਕਣ। ਉਹ ਬੀਬੀ ਆਈ, ਅਸੀਂ ਬੈਠੇ ਮਿਲਿਆ, ਅਸੀਂ ਉਹਨੂੰ ਕਿਹਾ ਵੀ ਤੇਰੇ ਘਰ ਵਾਲਾ ਸ਼ਹੀਦ ਹੋ ਗਿਆ, ਅਸੀਂ ਉਹਦੀ ਬਾਬਤ ਆਏ ਹਾਂ। ਉਹਨੇ ਪਹਿਲੀ ਜਿਹੜੀ ਗੱਲ ਕਹੀ, ਕਹਿੰਦੀ ਮਰ ਗਿਆ ਆਪਦੇ ਮਾੜੇ ਕਰਮੀ, ਵੱਡਾ ਗੁਰੂ ਗੋਬਿੰਦ ਸਿੰਘ ਬਣਦਾ ਸੀ।
ਜਿਹੜੇ ਮੇਰੇ ਨਾਲ ਗਏ ਸੀ ਉਹ ਸੁੰਨ ਹੋ ਗਏ ਵੀ ਇਹ ਕੀ ਹੋਇਆ, ਇਹ ਘਰ ਵਾਲੇ ਦੇ ਖਿਲਾਫ ਬੋਲੀ ਜਾਂਦੀ ਆ। ਅਸੀਂ 15-20 ਮਿੰਟ ਹੋਰ ਰਹੇ, ਉਹਨੂੰ ਭਰੋਸਾ ਦਿਵਾਇਆ ਕਿ ਅਸੀਂ ਸਰਕਾਰ ਦੇ ਬੰਦੇ ਨਹੀਂ ਆ। ਉਹਨੇ ਦਿਲ ਧਰਿਆ, ਬਾਅਦ 'ਚ ਉਹ ਰੋਈ ਵੀ। ਜਦੋਂ ਅਸੀਂ ਮੁੜਨ ਲੱਗੇ ਉਹਨੇ ਦੋ ਗੱਲਾਂ ਕਹੀਆਂ। ਕਹਿੰਦੇ, ਵੀਰਾ, ਤੁਸੀਂ ਧਰਤੀ ਤੇ ਪਹਿਲੇ ਬੰਦੇ ਜਿਨ੍ਹਾਂ ਨੇ ਕਿਹਾ ਕਿ ਉਹ ਸਹੀ ਮਰ ਗਿਆ। ਕਹਿੰਦੀ, ਮੇਰੇ ਇੱਥੇ ਗੁੰਮਾ ਬਣਿਆ ਪਿਆ, ਜਿਹੜਾ ਬੰਦਾ ਜਿਹੜੇ ਕੰਮ ਨੂੰ ਮਰ ਜਾਏ ਉਹਦੇ 'ਚ ਉਹਦਾ ਨਾਂ ਨਾ ਆਵੇ, ਇਹ ਮਰਨ ਤੋਂ ਵੱਡਾ ਦੁੱਖ। ਇਹ ਜਿਹੜੀਆਂ ਦੋ ਗੱਲਾਂ ਮੈਂ ਸੁਣਾਈਆਂ ਨੇ, ਇਹ ਇਸ ਲਈ ਸੁਣਾਈਆਂ ਨੇ ਕਿ ਜੋ ਵੋਟਾਂ ਦੇ ਚੱਕਰ 'ਚ ਵਾਪਰਦਾ ਹੈ, ਜੋ ਵਿਦਵਤਾ ਦੇ ਚੱਕਰ 'ਚ ਵਾਪਰਦਾ ਹੈ, ਉਹ ਲੋਕਾਂ ਦੇ ਪੱਧਰ ਤੇ ਜਾ ਕੇ ਜਿਹੜੀ ਜ਼ਿੰਦਗੀ ਚੱਲਦੀ ਹੈ ਉਹਦੇ ਤੋਂ ਉਲਟਾ ਚੱਲਦਾ ਹੁੰਦਾ। 20 ਸਾਲਾਂ 'ਚ, 30 ਸਾਲਾਂ 'ਚ ਸਾਡੇ ਬੰਦਿਆਂ ਨੂੰ ਕੀ ਲਾਲਚ ਹੈ? ਕੋਈ ਕਹਿੰਦਾ ਨਾਲੀਆਂ ਪੱਕੀਆਂ ਕਰ ਦਿਆਂਗੇ, ਕੋਈ ਕਹਿੰਦਾ ਹਸਪਤਾਲ ਖੋਲ੍ਹ ਦਿਆਂਗੇ, ਕੋਈ ਕਹਿੰਦਾ ਬਾਹਰ ਜਾਣ ਨੂੰ ਤੁਹਾਡੇ ਜਵਾਕਾਂ ਨੂੰ ਪੈਸੇ ਦਿਆਂਗੇ ਅਸੀਂ। ਕਾਹਦੇ ਕਰਕੇ? ਇੱਕ ਗੱਲ ਕਰਕੇ ਕਿ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਆਪਣੇ ਸ਼ਹੀਦਾਂ ਦਾ ਇਤਿਹਾਸ ਨਹੀਂ ਦੱਸ ਸਕੇ। ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਸਭ ਤੋਂ ਵੱਡੀ ਜਾਇਦਾਦ ਇਹੋ ਦੇ ਸਕਦਾ ਕਿ ਉਹਨੂੰ ਵਿਰਸੇ ਦਾ ਹਾਣੀ ਕਰ ਦੇਵੇ। ਘਰ, ਕੋਠੀ, ਹੋਰ ਪੈਸਾ ਧੇਲਾ ਦਿਓਗੇ, ਖੁੱਸ ਜੂਆ, ਚੋਰੀ ਹੋ ਜੂਆ, ਨਲਾਇਕ ਨਿਕਲਿਆ ਗਵਾ ਦੂਆ। ਜੇ ਉਹਦੇ ਅੰਦਰ ਵਿਰਸੇ ਦੀ ਕਣੀ ਹੋਊਗੀ, ਉਹ ਦੁਨੀਆ ਦੀ ਹਰ ਸ਼ੈ ਹਾਸਲ ਕਰ ਲਵੇਗਾ, ਉਹ ਗੁਰੂ ਦੀ ਖੁਸ਼ੀ ਵੀ ਹਾਸਲ ਕਰ ਲਵੇਗਾ। ਤੇ ਸਾਡੇ ਲਈ ਅਸਲ ਜ਼ਿੰਮੇਵਾਰੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਦੇ ਟੱਬਰ ਦੇ ਜੀ ਸ਼ਹੀਦ ਹੋ ਗਏ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ। ਜਿਹੜੇ ਇੱਥੇ ਖੜੋ ਕੇ ਬੋਲਦੇ ਨੇ ਸਭ ਤੋਂ ਵੱਡੀ ਉਹਨਾਂ ਦੀ ਹੈ, ਜਿਹੜੇ ਲਿਖਦੇ ਨੇ ਉਹਨਾਂ ਦੀ ਹੈ, ਪਰ ਜਿਹੜੇ ਨੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਮੰਨ ਲਿਆ ਉਹਨਾਂ ਸਾਰਿਆਂ ਦੀ ਹੈ ਕਿ ਅਸੀਂ ਆਪਣਾ ਰੋਜ਼ਾਨਾ ਜ਼ਿੰਦਗੀ ਦਾ ਕਿੰਨਾ ਸਮਾਂ ਇਹ ਸ਼ਹੀਦਾਂ ਦੀ ਯਾਦ ਬਾਬਤ ਰੋਜ਼ਾਨਾ ਬਿਤਾਉਂਦੇ ਹਾਂ, ਪੜ੍ਹਨ ਦੇ ਵਿੱਚ, ਸੁਣਨ ਦੇ ਵਿੱਚ ਜਾਂ ਅਗਲੀ ਪੀੜ੍ਹੀ ਨੂੰ ਸੁਣਾਉਣ ਦੇ ਵਿੱਚ। ਅੱਜ ਕੱਲ੍ਹ ਸਰਕਾਰਾਂ ਨੇ ਹਰੇਕ ਦੇ ਗੀਝੇ 'ਚ ਇੱਕ ਟੁੱਕ ਜਿਹਾ ਪਾਤਾ। ਹਰ ਕੋਈ 40 ਸਾਲ ਦਾ ਵੀ, 60 ਸਾਲ ਦਾ ਵੀ, 20 ਸਾਲ ਦਾ ਵੀ ਹਾ ਹਾ ਹੀ ਹੀ ਦੇਖੀ ਜਾਂਦਾ।
ਜਿਨ੍ਹਾਂ ਦਾ ਵਿਰਸਾ ਸ਼ਹਾਦਤ ਦਾ ਹੈ, ਜਿਨ੍ਹਾਂ ਦਾ ਜੁੰਮਾ ਸਰਬੱਤ ਦੇ ਭਲੇ ਦਾ ਹੈ, ਜੇ ਉਹ ਹਾ ਹਾ ਹੀ ਹੀ ਕਰਦੇ ਨੇ ਤਾਂ ਆਪਣੀ ਅਗਲੀ ਪੀੜ੍ਹੀ ਦਾ ਭਵਿੱਖ ਮੈਲਾ ਕਰ ਰਹੇ ਨੇ, ਬੁਰਾ ਕਰ ਰਹੇ ਨੇ ਉਹ। ਇਸ ਕਰਕੇ ਹਰ ਮਾਈ ਭਾਈ ਨੂੰ ਮੇਰੀ ਆਖਰੀ ਬੇਨਤੀ ਹੈ ਕਿ ਜਿੰਨਾ ਜਿੰਨਾ ਜਿਸ ਵੀਰ ਭੈਣ ਨੂੰ ਪਤਾ ਹੈ, ਜੇ ਉਹ ਆਪ ਲਿਖ ਸਕਦਾ ਤਾਂ ਵਧੀਆ, ਜੇ ਨਹੀਂ ਲਿਖ ਸਕਦਾ ਤੁਹਾਡੇ ਨੇੜੇ ਕੋਈ ਜਿਹੜਾ ਜਾਣਕਾਰ ਪੜ੍ਹਿਆ ਲਿਖਿਆ ਉਹਨੂੰ ਦੱਸ ਕੇ ਲਿਖਾਇਆ ਜਾ ਸਕਦਾ ਹੈ। ਜਾਂ ਜਿਹੜੇ ਸਾਡੇ ਇੱਥੇ ਵੀਰ ਖੜ੍ਹੇ ਨੇ, ਉਹ ਨੌਜਵਾਨ ਖੜ੍ਹੇ ਨੇ, ਇਹਨਾਂ 'ਚੋਂ ਕਿਸੇ ਨੂੰ ਵੀ ਨੰਬਰ ਪਤਾ ਲੈ ਕੇ ਉਹਨਾਂ ਨੂੰ ਦੱਸਿਆ ਜਾ ਸਕਦਾ। ਜਾਣ ਵਾਲਿਆਂ ਨੇ ਆਪਣੀ ਜਾਨ ਦੀ ਬਾਜੀ ਲਾ ਦਿੱਤੀ ਹੈ। ਤਾਂ ਸਾਡੇ ਦੋ ਫਰਜ਼ ਨੇ, ਇੱਕ ਇਹ ਕਿ ਅਸੀਂ ਉਹਨਾਂ ਦਾ ਮੁੱਲ ਮਹੱਤਵ ਆਪਣੇ ਧੀਆਂ ਪੁੱਤਾਂ ਨੂੰ ਸਮਝਾਈਏ, ਦੂਜਾ ਜਿਹੜੇ ਜਿਹੜੇ ਲੋਕ ਇਹਨਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਬਾਰੇ ਜ਼ਰੂਰ ਸੁਚੇਤ ਰਹਿਣਾ। ਸਮੇਂ ਦੀ ਸਰਕਾਰ ਨੇ ਹਰ ਵਾਰੀ ਇਹੀ ਕਹਿਣਾ ਹੁੰਦਾ ਕਿ ਜਿਹੜੇ ਸਰਕਾਰ ਦੇ ਖਿਲਾਫ ਲੜ ਕੇ ਮਰ ਗਏ ਉਹ ਬੰਦੇ ਬੰਦੇ ਨਹੀਂ ਸਨ। ਤੁਸੀਂ ਜਿਹੜਾ ਇਹ ਸੁਣਦੇ ਹੋਵੋਗੇ ਲਾਵਾਰਸ ਲਾਸ਼ਾਂ, ਉਹ ਆਏ ਨਹੀਂ ਸੀ ਕਿ ਸਰਕਾਰ ਕੋਲ ਲੱਕੜਾਂ ਨਹੀਂ ਸੀ ਜਾਂ ਦੇਣਾ ਨਹੀਂ ਸੀ ਚਾਹੁੰਦੀ। ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਤੁਹਾਡੇ ਬੰਦਿਆਂ ਨੂੰ, ਖਾਸ ਕਰਕੇ ਜਿਹੜੇ ਸਰਕਾਰ ਦੇ ਖਿਲਾਫ ਲੜਦੇ ਹੈ, ਉਹਨਾਂ ਤੋਂ ਬੰਦੇ ਹੋਣ ਦਾ ਹੱਕ ਖੋਹ ਲੈਂਦੀ ਹੈ, ਉਹਨਾਂ ਨੂੰ ਬੰਦੇ ਮੰਨ ਕੇ ਰਾਜੀ ਨਹੀਂ ਹੁੰਦੀ। ਅੰਗਰੇਜ਼ਾਂ ਦੇ ਵੇਲੇ 'ਚ ਲੋਕਾਂ ਨੂੰ ਚੌਂਕ 'ਚ ਫਾਹੇ ਲਾਇਆ ਜਾਂਦਾ ਸੀ। ਜਦੋਂ ਮੁਗਲਾਂ ਦਾ ਵੇਲਾ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ 'ਚ ਜਦੋਂ ਜੰਗ ਦੀ ਹਾਰ ਹੋਈ, ਰਾਹੋਂ ਤੋਂ ਲੈ ਕੇ ਲਾਹੌਰ ਤੱਕਰ ਰੁੱਖਾਂ ਦੇ ਉੱਤੇ ਸਿਰ ਵੱਢ ਕੇ ਟੰਗੇ ਗਏ। ਹੁਣ ਸਿਰ ਤਾਂ ਨਹੀਂ ਟੰਗ ਸਕਦੇ, ਹੁਣ ਕੀ ਕੀਤਾ ਕਿ ਨਹਿਰਾਂ ਦੇ ਕਿਨਾਰੇ, ਸੜਕਾਂ ਦੇ ਕਿਨਾਰੇ ਲਾਸ਼ਾਂ ਸਿੱਟੀਆਂ ਗਈਆਂ ਲਵਾਰਸ ਆਖ ਕੇ, ਇਹ ਦਿਖਾਉਣ ਲਈ ਕਿ ਸਰਕਾਰ ਕੀ ਕਰ ਸਕਦੀ ਹੈ। ਅੱਜ ਜੋ ਸੰਘਰਸ਼ ਦੇ ਬਾਰੇ 'ਚ ਗੱਲਾਂ ਚੱਲਦੀਆਂ ਲਿਖ ਬੋਲ ਕੇ, ਇਹ ਵੀ ਜੰਗ ਦਾ ਹਿੱਸਾ ਹੈ ਕਿ ਸਰਕਾਰ ਕੀ ਕਰ ਸਕਦੀ ਹੈ। ਤਾਂ ਸਾਡਾ ਫਰਜ਼ ਹੈ ਕਿ ਅਸੀਂ ਕੀ ਕਰ ਸਕਦੇ ਹਾਂ। ਦੁਨੀਆ 'ਚ ਹਥਿਆਰ ਕਦੇ-ਕਦੇ ਉੱਠਦਾ ਹੈ, ਪਰ ਸ਼ਬਦਾਂ ਦੀ ਲੜਾਈ ਹਰ ਵੇਲੇ ਚੱਲਦੀ ਹੈ, ਹਰ ਰੋਜ਼ ਚੱਲਦੀ ਹੈ। ਇਸ ਕਰਕੇ ਅਸੀਂ ਨਿਤਨੇਮ ਵੀ ਹਰ ਰੋਜ਼ ਕਰਨਾ ਹੈ, ਆਪਣਾ ਇਤਿਹਾਸ ਵੀ ਹਰ ਰੋਜ਼ ਪੜ੍ਹਨਾ ਹੈ। ਜੇ ਅਸੀਂ ਆਪਣਾ ਇਤਿਹਾਸ ਰੋਜ਼ ਪੜ੍ਹਦੇ ਪੜ੍ਹਾਉਂਦੇ ਨਹੀਂ ਹਾਂ ਤਾਂ ਸਾਡੇ ਧੀਆਂ ਪੁੱਤ ਸਾਡੇ ਨਹੀਂ ਰਹਿਣਗੇ, ਬਾਕੀ ਜੋ ਮਰਜ਼ੀ ਕਰ ਲਓ।
ਜਿੰਨੀ ਦੁਨੀਆ 'ਚ ਬਿਮਾਰੀ ਫੈਲਦੀ ਹੈ, ਜੋ ਨਸ਼ਾ ਫੈਲਦਾ, ਕੁਝ ਵੀ ਫੈਲ ਰਿਹਾ ਹੈ, ਉਹਦਾ ਇੱਕੋ ਸਬੂਤ ਹੈ ਕਿ ਆਪਣੇ ਧੀਆਂ ਪੁੱਤਾਂ ਨੂੰ ਸੰਭਾਲਣ ਦਾ ਤਰੀਕਾ ਸਾਡਾ ਆਪਣਾ ਨਹੀਂ ਹੈ। ਬਾਕੀ ਇਹ ਬੰਦੇ ਨੂੰ ਦੋਸ਼ ਦਿਓ, ਇਹ ਪਾਰਟੀ ਨੂੰ ਦੋਸ਼ ਦਿਓ, ਉਹ ਐਵੇਂ ਮਨ ਪਰਚਾਵਾ ਹੈ। ਬੰਦਾ ਉਹੀ ਹੈ ਜਿਹੜਾ ਆਪਣੀ ਜ਼ਿੰਮੇਵਾਰੀ ਆਪ ਚੱਕੇ। ਭੁੱਲਾਂ ਚੁੱਕਾਂ ਲਈ ਖਿਮਾ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।